ਆਪਣੇ ਜਮਹੂਰੀਅਤ ਦੇ ਹੱਕਾਂ ਦੀ ਰਾਖੀ ਲਈ ਇੱਕ ਅਕਤੂਬਰ ਤੋਂ ਪੰਜਾਬ ਭਰ ਦੀਆਂ ਸਾਰੀਆਂ ਦਾਣਾ ਮੰਡੀਆਂ ਅਣਮਿੱਥੇ ਸਮੇਂ ਲਈ ਬੰਦ ਰੱਖਣ ਦੇ ਕੀਤੇ ਗਏ ਐਲਾਨ ਤੋਂ ਬਾਅਦ ਆੜ੍ਹਤੀ ਐਸੋਸੀਏਸ਼ਨ ਫਗਵਾੜਾ ਵੱਲੋਂ ਦਾਣਾ ਮੰਡੀ ਬੰਦ ਰੱਖ ਕੇ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਗਈ। ਇਸ ਦੌਰਾਨ ਜਿੱਥੇ ਸਮੂਹ ਆੜ੍ਹਤੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਆਖਿਆ ਕਿ ਉਹਨਾਂ ਵੱਲੋਂ ਇਹ ਹੜਤਾਲ ਅਣਮਿੱਥੇ ਸਮੇਂ ਲਈ ਕੀਤੀ ਗਈ ਹੈ ਤੇ ਇਸ ਸੰਬੰਧੀ ਸਰਕਾਰ ਨੂੰ ਵੀ ਦੱਸਿਆ ਗਿਆ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ, ਉਦੋਂ ਤੱਕ ਰੋਜ਼ਾਨਾ ਹੀ ਸਵੇਰੇ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਪੂਰਨ ਤੌਰ ਤੇ ਮੰਡੀ ਬੰਦ ਕਰਕੇ ਧਰਨੇ ਤੇ ਬੈਠਣਗੇ। ਉਹਨਾਂ ਆਖਿਆ ਕਿ ਪੰਜਾਬ ਸਰਕਾਰ ਪਾਸੋਂ ਉਹਨਾਂ ਦੀ ਢਾਈ ਪਰਸੈਂਟ ਆੜਤ ਪੂਰੀ ਕਰਨ ਦੀ ਵੀ ਮੰਗ ਪਿਛਲੇ ਕਾਫੀ ਸਮੇਂ ਤੋਂ ਕੀਤੀ ਜਾ ਰਹੀ ਹੈ, ਪਰ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ। ਉਹਨਾਂ ਚੇਤਾਵਨੀ ਦਿੱਤੀ ਕਿ ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਹਨਾਂ ਵੱਲੋਂ ਇਸ ਤੋਂ ਵੀ ਤਿੱਖਾ ਸੰਘਰਸ਼ ਉਲੀਕਿਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਆੜ੍ਹਤੀਏ ਮੌਜੂਦ ਸਨ।
ਅਸੀਂ ਜਿਹੜੀ ਇਹ ਹੜਤਾਲ ਆ, ਬਿਲਕੁਲ ਸਰਕਾਰਾਂ ਨੂੰ ਦੱਸ ਕੇ ਕੀਤੀ ਆ ਔਰ ਅਣਮਿੱਥੇ ਸਮੇਂ ਲਈ ਸਾਡੀ ਹੜਤਾਲ ਆ। ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਰੋਜ਼ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਪੂਰਨ ਤੌਰ ਤੇ ਮੰਡੀ ਬੰਦ ਕਰਕੇ ਜਿਹੜਾ ਆ ਇੱਥੇ ਇਸੇ ਤਰ੍ਹਾਂ ਹੀ ਪੀਸਫੁਲੀ ਧਰਨੇ ਦੇ ਵਿੱਚ ਬੈਠਾਂਗੇ। ਬਾਕੀ ਜੋ ਵੀ ਸਾਡੇ ਲੀਡਰ ਸਾਹਿਬਾਨਾਂ ਦਾ, ਸਾਡੇ ਪੰਜਾਬ ਦੇ ਪ੍ਰਧਾਨਾਂ ਦਾ, ਸਾਡੀ ਪੰਜਾਬ ਦੀ ਬਾਡੀ ਦਾ ਜੋ ਸਾਨੂੰ ਅਗਲਾ ਆਦੇਸ਼ ਹੋਊਗਾ, ਅਸੀਂ ਉਹਦੇ ਮੁਤਾਬਕ ਸਾਰਾ ਆਪਣਾ ਜਿਹੜੀ ਰੂਪਰੇਖਾ ਕਰ ਰੱਖਾਂਗੇ। ਆੜ੍ਹਤੀਆ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਅੱਗੇ ਅੱਗੇ ਵੀ ਅਸੀਂ ਤਿੰਨ ਚਾਰ ਮਹੀਨਿਆਂ ਤੋਂ ਲੱਗੇ ਹੋਏ ਹਾਂ ਵੀ ਸਾਡੀ ਜਿਹੜੀ ਆੜਤ ਆ ਉਹ ਪੂਰੀ ਕੀਤੀ ਜਾਵੇ ਢਾਈ ਪਰਸੈਂਟ। ਹੋਰ ਵੀ ਬੜੇ ਲੇਬਰ ਦੇ ਮਸਲੇ, ਚਾਹੇ ਪ੍ਰਧਾਨ ਜੀ ਨੇ ਦੱਸੇ ਦਿੱਤਾ, ਇੱਕੋ ਹੀ ਗੱਲ ਆ, ਸਾਰੇ ਮਸਲੇ ਜਿਹੜੇ ਸਾਂਝੇ ਹੀ ਆ। ਤੇ ਇੱਕ ਰਾਤ ਨਾ ਸਾਢੇ ਛੇ ਸੱਤ ਵਜੇ ਤੱਕ ਮੀਟਿੰਗ ਹੋਈ ਫੂਡ ਸੈਕਟਰੀ ਨਾਲ, ਖੁੱਡੀਆਂ ਸਾਹਿਬ ਨਾਲ। ਸਾਨੂੰ ਵਿਸ਼ਵਾਸ ਦਿੱਤਾ ਸੀ ਵੀ ਅਸੀਂ ਜਿਹੜੀ ਲੇਬਰ ਦਾ ਢਾਈ ਪਰਸੈਂਟ ਵਧਾ ਦਾਂਗੇ। ਪੰਜਾਬ ਲੈਵਲ ਤੇ ਇਹਨੇ ਰਾਤੀ ਸਾਨੂੰ ਸਾਫ਼ ਜਵਾਬ ਦੇ ਦਿੱਤਾ, ਚਾਲੀ ਕੁ ਪੈਸੇ ਸ਼ਾਇਦ ਉਹਦੇ ਲੇਬਰ ਦੇ ਲੋਡਿੰਗ ਦੇ ਵਧਾਏ ਆ, ਪਰ ਇਹਨਾਂ ਨੇ ਹੜਤਾਲ ਆਪਣੇ ਆਪ ਪੰਜਾਬ ਸਰਕਾਰ ਨੇ ਕਰਾਈ ਆ। ਅਸੀਂ ਤਾਂ ਬਿਲਕੁਲ ਕਰਨੇ ਨੂੰ ਤਿਆਰ ਨਹੀਂ। ਨਾ ਇੱਕ ਵੀ ਸਾਡੀ ਮੰਗ ਨਹੀਂ ਤਿੰਨ ਮਹੀਨਿਆਂ 'ਚ ਮੰਨੀ ਗਈ। ਚੰਡੀਗੜ੍ਹ ਬੁਲਾ ਬੁਲਾ ਕੇ ਸਾਡੇ ਕੋਲ ਮੰਗਾਂ ਪੁੱਛੀਆਂ ਗਈਆਂ। ਢਾਈ ਪਰਸੈਂਟ ਆੜਤ ਲਈ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਨੂੰ ਦਿੱਤਾ, ਲੇਬਰ ਲਈ ਦਿੱਤਾ, ਈਪੀਐਫ ਜੋ ਕੱਟਿਆ ਸਾਰੇ ਡਿਟੇਲ 'ਚ ਦੱਸਤਾ ਆ। ਇਸ ਕਰਕੇ ਜਦ ਤੱਕ ਆ ਸਾਡੀ ਕੋਈ ਮੰਗ ਪੂਰੀ ਨਹੀਂ ਹੁੰਦੀ, ਇੱਕ ਇੱਕ ਮੰਗ, ਦਸ ਮੰਗਾਂ ਆ, ਇੱਕ ਇੱਕ ਮੰਗ ਨਹੀਂ ਪੂਰੀ ਹੁੰਦੀ, ਅਸੀਂ ਧਰਨੇ ਤੋਂ ਨਹੀਂ ਉੱਠਾਂਗੇ। ਦਸ ਤੋਂ ਲੈ ਕੇ ਦੋ ਵਜੇ ਤੱਕ ਰੋਜ਼ ਧਰਨਾ ਦੇਵਾਂਗੇ।
ਅਣਮਿੱਥੇ ਸਮੇਂ ਲਈ ਹੈ ਜੀ ਧਰਨਾ?
ਅਣਮਿੱਥੇ ਸਮੇਂ ਲਈ ਧਰਨਾ ਹੈ ਜੀ। ਸੈਕੰਡ, ਇੱਥੇ ਸਪੇਸ ਦੀ ਇੰਨੀ ਕਮੀ ਆ ਪੰਜਾਬ ਦੇ ਵਿੱਚ, ਪਿਛਲੀਆਂ ਗੱਡੀਆਂ ਨਹੀਂ ਚਾਰ ਹਜ਼ਾਰ ਲੱਗਦੇ, ਨਵੀਂ ਸਪੇਸ ਕਿੱਥੋਂ ਆਊਗੀ? ਸ਼ੈਲਰ ਵਾਲੇ ਜੇ ਮਾਲ ਸਪੇਸ ਹੋਊਗੀ ਸਾਡੇ ਕੋਲ ਮਾਲ ਚੱਕੂਗੇ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਜਾਣੂ ਕਰਾਉਣਾ ਚਾਹੁੰਦੇ ਆ, ਧਿਆਨ 'ਚ ਲਿਆਉਣਾ ਚਾਹੁੰਦੇ ਆ ਕਿ ਸਪੇਸ ਬਣਾਓ, ਝੋਨਾ ਚੁਕਾਓ, ਨਹੀਂ ਸਪੇਸ ਨਹੀਂ ਝੋਨਾ ਚੱਕਣਾ। ਜੈ ਹਿੰਦ।